ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਨੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਹੈ। ਉੱਥੇ ਹੀ ਅੱਜ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਕਿਹਾ ਹੈ ਕਿ ਸਰਕਾਰ ਆਪਣਾ ਫੈਸਲਾ ਵਾਪਸ ਲੈ ਲਵੇ ਤੇ ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਕਰਾਂਗੇ। ਤੇ ਜਿਸ ਤੋਂ ਬਾਅਦ ਹੁਣ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ। ਸਰਵਣ ਸਿੰਘ ਪੰਧੇਰ ਅਤੇ ਬਾਕੀ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਮਿਲ ਕੇ ਇਸ ਮੁੱਦੇ ਦੇ ਉੱਤੇ ਵਿਚਾਰ ਵਟਾਂਦਰਾ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਵੱਡੀ ਰੈਲੀ ਕਰਾਂਗੇ ਤੇ ਸਰਕਾਰ ਦੇ ਖਿਲਾਫ ਵੱਡਾ ਜਿਹੜਾ ਕਿ ਧਰਨਾ ਵੀ ਲਗਾਇਆ ਜਾਵੇਗਾ। ਲੈਂਡ ਪੂਲਿੰਗ ਸਕੀਮ ਦਾ ਹੁਣ ਵਿਰੋਧ ਕੀਤਾ ਜਾ ਰਿਹਾ ਹੈ, ਕਿਸਾਨ ਜਥੇਬੰਦੀਆਂ ਦੇ ਵੱਲੋਂ ਫਿਰ ਤੋਂ ਸਰਕਾਰ ਨੂੰ ਲਲਕਾਰਿਆ ਜਾ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੀ ਆ, ਜਿਸ ਤਹਿਤ ਉਹ ਲਗਾਤਾਰ ਇਹਨੂੰ ਜਸਟੀਫਾਈ ਕਰਨ ਵਾਸਤੇ ਮੀਡੀਆ ਅੰਦਰ ਤਰ੍ਹਾਂ ਤਰ੍ਹਾਂ ਦਾ ਜ਼ੋਰ ਲਾ ਰਹੀ ਹੈ, ਇੱਕ ਪਰਸੈਪਸ਼ਨ ਵਾਰ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਵੀ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਪਰ ਥੱਲੇ ਹਾਲਤਾਂ ਇਹ ਜੋ ਕੁਝ ਕਹਿ ਰਹੇ ਹੋ ਠੀਕ ਨਹੀਂ ਹੈ। ਉਹਨੂੰ ਤੋੜਿਆ ਕਿਵੇਂ ਜਾਵੇ, ਉਹਦੇ ਲਈ ਇੱਕ ਤਾਂ ਜਿਹੜਾ ਆਪਣਾ ਪੁੱਡਾ ਦਾ ਮੁੱਖ ਦਫ਼ਤਰ ਆ ਉਹ ਜਲੰਧਰ ਆ, ਔਰ ਅਸੀਂ ਵੱਡਾ ਜਿਹੜਾ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਇੱਕ ਨਾਅਰੇ ਹੇਠ 20 ਅਗਸਤ ਨੂੰ ਵੱਡੀ ਮਹਾ ਰੈਲੀ ਜਿਹੜੀ ਆ ਉਹ ਜਲੰਧਰ ਵਿੱਚ ਕਰਾਂਗੇ। ਇਸ ਦੇ ਨਾਲ ਨਾਲ ਅਸੀਂ ਚਾਹੁੰਦੇ ਆ ਇਹਦੇ ਵਿੱਚ ਜਿਹੜੀ ਸਾਡੀ ਚਰਚਾ ਹੋਈ, ਇੱਕ ਤਾਂ ਮੁੱਖ ਰੂਪ ਵਿੱਚ ਲੈਂਡ ਪੂਲਿੰਗ ਪਾਲਿਸੀ, ਇਹਦੇ ਨਾਲ ਨਾਲ ਜਿਹੜੀਆਂ ਜ਼ਬਰਦਸਤੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਖੁੱਸ ਰਹੀਆਂ, ਜਿਹੜੀ ਗਾਹਾਂ ਕਹਿੰਦੇ ਆ ਵੀ ਇਹਨਾਂ ਨੇ ਟ੍ਰੇਨ ਲੈ ਕੇ ਆਉਣੀ ਆ, ਉਹਦੇ ਤਹਿਤ ਵੀ ਜ਼ਮੀਨਾਂ ਖੋਹਣੀਆਂ ਪੰਜਾਬ ਦੀਆਂ। ਇਹਦੋਂ ਗਾਹਾਂ ਜਿਹੜਾ ਆਪਣਾ ਜੁਮਲਾ ਮੁਸ਼ਤਰਕਾ ਦੇ ਉੱਤੇ ਵੀ ਜ਼ਮੀਨਾਂ ਤੇ ਹਮਲਾ ਹੈਗਾ ਵਾ, ਔਰ ਇਹਦੇ ਨਾਲ ਜਿਹੜੇ ਹਰ ਤਰ੍ਹਾਂ ਦੇ ਆਬਾਦਕਾਰ ਆ ਉਹਨਾਂ ਦਾ ਜਿਹੜਾ ਜ਼ਮੀਨਾਂ ਵਾਲਾ ਪੂਰਾ ਮੁੱਦਾ, ਲੈਂਡ ਪੂਲਿੰਗ ਪਾਲਿਸੀ ਇੱਕ ਨੰਬਰ ਤੇ ਹੋਊ, ਜਿਵੇਂ ਜ਼ਬਰਕਾਰੀ ਇੱਕ ਤਾਂ ਇਹ ਸਾਡੀ ਮੰਗ ਹੋਊ ਇਹਦੇ ਵਿੱਚ। ਦੂਸਰੀ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦਿੱਤਾ ਜਾਣਾ ਆ, ਜਿਹੜੇ ਪ੍ਰੀਪੇਡ ਮੀਟਰਸ ਲਾਏ ਜਾ ਰਹੇ ਨੇ ਪੰਜਾਬ ਦੇ ਅੰਦਰ, ਉਹਨਾਂ ਦਾ ਵਿਰੋਧ ਵੀ ਕਰਾਂਗੇ। ਔਰ ਇਹਦੇ ਨਾਲ ਦੀ ਨਾਲ ਜਿਵੇਂ ਹੋਰ ਮੰਗਾਂ ਨੇ ਸਾਡੀਆਂ, ਦੂਜੇ ਵੀਰ ਦੱਸ ਦੇਣਗੇ। ਇਸ ਤੋਂ ਪਹਿਲਾਂ ਇਹਦਾ ਮੰਗ ਪੱਤਰ ਜਿਹੜਾ ਵਾ, ਪੰਜ ਮੰਗਾਂ ਨੇ ਸਾਡੀਆਂ ਪੰਜਾਬ ਵਾਲੀਆਂ ਵਿੱਚ, ਬਾਕੀ ਉੱਥੇ ਮਤੇ ਵੀ ਪਾਸ ਕਰਾਂਗੇ। ਇਹਦੇ ਨਾਲ ਨਾਲ ਵੀ 28 ਜੁਲਾਈ ਨੂੰ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਇਕੱਠ ਕਰਕੇ 1 ਘੰਟੇ ਲਈ ਧਰਨਾ ਵੀ ਮਾਰਾਂਗੇ, ਮੰਗ ਪੱਤਰ ਡੀਸੀ ਸਾਹਿਬਾਨਾਂ ਨੂੰ ਦੇ ਕੇ ਆਵਾਂਗੇ। ਦੇਖੋ, ਜੋ ਸਾਡੀ ਸਮਝ ਬਣੀ ਅੱਜ ਵੀ ਇਹ ਵੱਡਾ ਮਸਲਾ ਵਾ, ਕੋਈ ਛੋਟਾ ਨਹੀਂ ਹੈਗਾ, ਹੋਰ ਵੀ ਪੰਜਾਬ ਦੇ ਵੱਡੇ ਮੁੱਦੇ ਨੇ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ। ਇਸ ਲਈ ਅਸੀਂ ਪਹਿਲ ਕਰਦੇ ਹੋਏ ਇਸ ਗੱਲ ਦੀ, ਐਸਕੇਐਮ ਨੇ ਜਿਹੜਾ ਸੱਦਾ ਦਿੱਤਾ ਵਾ ਟਰੈਕਟਰ ਮਾਰਚ ਦਾ 30 ਜੁਲਾਈ ਦਾ, ਉਹਦਾ ਸਮਰਥਨ ਕਰਾਂਗੇ। ਪਹਿਲ ਕਦਮੀ ਕਰਦੇ ਹੋਇਆਂ ਵੀ ਸਾਂਝੇ ਅੰਦੋਲਨਾਂ ਦੀ ਸ਼ੁਰੂਆਤ ਹੋਵੇ ਤਾਂ ਜੋ ਸਰਕਾਰ ਬੈਕਫੁੱਟ ਤੇ ਜਾਵੇ ਔਰ ਸਾਂਝੀਆਂ ਸਰਗਰਮੀਆਂ ਪੰਜਾਬ ਅੰਦਰ ਕਰ ਸਕੀਏ। ਪਹਿਲੇ ਰਾਊਂਡ ਦੇ ਵਿੱਚ ਉਹਨਾਂ ਵੀ ਪ੍ਰੋਗਰਾਮ ਲਿਖੇ ਆ, 24 ਨੂੰ ਉਹਨਾਂ ਦੀ ਰੈਲੀ ਆ। ਅਸੀਂ ਜਿਹੜਾ ਵਾ ਬੀਬੀ ਜੀ ਦੱਸਣਗੇ ਆਪਾਂ ਉਹਨਾਂ ਨਾਲ ਅੱਗੇ ਇਕੱਠੇ ਕਿਵੇਂ ਚੱਲ ਸਕਦੇ ਆ, ਸਾਡੇ ਅਗਲੇ ਬੁਲਾਰੇ ਦੱਸ ਦੇਣਗੇ, ਉਹਦਾ ਯਤਨ ਵੀ ਅਸੀਂ ਸੋਚਿਆ ਹੈਗਾ। ਇਹਦੇ ਨਾਲ ਦੀ ਨਾਲ ਜਿਹੜੇ ਪੀੜਤ ਪਿੰਡ ਨੇ ਉਹਨਾਂ ਨੂੰ ਕਿਵੇਂ ਜਗਾਇਆ ਜਾ ਸਕੇ, ਕੱਲਾ ਲੁਧਿਆਣੇ 'ਚ ਨਹੀਂ ਹੈਗੇ, ਪੂਰੇ ਪੰਜਾਬ 'ਚ ਨੇ, ਉਹਨਾਂ ਵਾਸਤੇ 11 ਮਾਰਚ ਨੂੰ ਮੋਟਰਸਾਈਕਲ ਮਾਰਚ ਕਰਾਂਗੇ ਪੀੜਤ ਪਿੰਡ ਤੇ ਹੋਰ ਪੰਜਾਬ ਅੰਦਰ ਆਪਣੀ ਆਵਾਜ਼ ਰੋਜ਼ 11 ਅਗਸਤ ਨੂੰ, ਸੌਰੀ 11 ਅਗਸਤ ਨੂੰ ਜਿਹੜਾ ਵਾ ਨੀਤੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿਰੋਧ ਵਿੱਚ ਰੋਸ ਵਜੋਂ ਮੋਟਰਸਾਈਕਲ ਮਾਰਚ ਹੋਣਗੇ ਪੀੜਤ ਪਿੰਡਾਂ ਵਿੱਚ, ਜਿੱਥੇ ਜਿੱਥੇ ਪੰਜਾਬ ਦੇ ਅੰਦਰ ਖੁੱਸੇ ਜਾ ਰਹੇ ਤੇ ਸ਼ਹਿਰਾਂ ਦੇ ਅੰਦਰ। ਇਹ ਸਾਡੇ ਅਸੀਂ ਪ੍ਰੋਗਰਾਮ ਜਿਹੜੇ ਅਸੀਂ ਸੋਚ ਕੇ ਆਏ ਸੀ ਵੀ ਇਹ ਆਉਣ ਵਾਲੇ ਸਮੇਂ 'ਚ ਕਰਾਂਗੇ, ਪਰ ਐਸਕੇਐਮ ਨਾਲ ਜਾਂ ਹੋਰ ਨਾਲ ਪੰਜਾਬ ਦੀਆਂ ਜਥੇਬੰਦੀਆਂ ਨੂੰ ਕਿਵੇਂ ਇਕੱਠਾ ਕੀਤਾ ਜਾ ਸਕੇ ਤੇ ਬੀਬੀ ਸੁਖਵਿੰਦਰ ਕੌਰ ਜੀ ਤੁਹਾਡੇ ਨਾਲ।